ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਥਰਾਜ ਵਾਲਾ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ, ਨੇੜੇ ਇਹ ਦੋਸਤੋ ਗਿੱਦੜਬਾਹਾ ਤੇ ਮਲੋਟ ਦੇ ਰਹਿ ਜਾਂਦਾ ਹੈ। ਸੋ ਥਰਾਜ ਵਾਲਾ ਪਿੰਡ ਦੇ ਵਿੱਚੋਂ ਅੱਜ ਦੀ ਇਹ ਵੀਡੀਓ ਬਣਾ ਰਹੇ ਆ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਜੀ ਹੋਰੀ ਵਪਾਰ ਕਰਦੇ ਆ। ਇਹਨਾਂ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਹਰ ਟਾਈਮ ਜਦੋਂ ਵੀ ਆਉਂਗੇ ਇਸੇ ਤਰ੍ਹਾਂ ਪਸ਼ੂ ਤੁਹਾਨੂੰ ਇੱਥੇ ਖੜੇ ਵੇਖਣ ਨੂੰ ਮਿਲਣਗੇ। ਅੱਜ ਵੀਡੀਓ ਜਿਹੜੀ ਬਣ ਰਹੀ ਹੈ, ਇਹਦੇ 'ਚ 8 ਗਾਵਾਂ ਤੁਹਾਨੂੰ ਅਸੀਂ ਕੈਮਰੇ ਦੇ ਮਾਧਿਅਮ ਨਾਲ, ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਉਣੀਆਂ। ਹਾਲਾਂਕਿ ਹੋਰ ਵੀ ਵਹਿੜਾਂ ਇੱਥੇ ਪਹੁੰਚ ਰਹੀਆਂ ਜਿਹੜੀਆਂ ਹੋ ਸਕਦਾ ਥੋੜਾ ਲੇਟ ਪਹੁੰਚਣ, ਉਦੋਂ ਨੂੰ ਮੈਂ ਇੱਥੋਂ ਚਲਾ ਜਾਵਾਂ। ਸੋ 8 ਫਿਲਹਾਲ ਤੁਹਾਨੂੰ ਗਾਵਾਂ ਦਿਖਾਉਣੀਆਂ ਦੋਸਤੋ। ਇਹਨਾਂ ਦੇ ਵਿੱਚੋਂ 4 ਸੂਈਆਂ ਸਵਾਈਆਂ ਦਿਖਾਊਂਗਾ, 4 ਹੀ ਗੱਭਣ ਹੈ। ਸੋ ਸ਼ੁਰੂਆਤ ਕਰਾਂਗੇ ਸੂਈਆਂ ਸਵਾਈਆਂ ਗਾਵਾਂ ਤੋਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਨਗ ਇਹਨਾਂ ਚੋਂ ਜਿਹੜਾ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਕਰਿਓ, ਫੁੱਲ ਤੁਹਾਡਾ ਹੱਕ ਬਣਦਾ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਮਿਲਦੇ ਆ ਬਾਈ ਨੂੰ, ਸ਼ੁਰੂਆਤ ਕਰਦੇ ਆ ਪਹਿਲੇ ਨੰਬਰ ਤੇ ਵਾਈਟ ਜਿਹੜੀ ਗਾਂ ਖੜੀ ਹੈ ਇਸ ਤੋਂ। ਗੁਰਤੇਜ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ 8 ਨਗ ਦਿਖਾ ਰਹੇ ਆਪਾਂ, ਦੋ ਹੋਰ ਆ ਰਹੀਆਂ।
ਹਾਂਜੀ ਬਾਈ ਜੀ। ਹਾਂ, ਦੋ ਵਹਿੜਾਂ ਆਈ ਜਾਂਦੀਆਂ ਬਾਈ, ਉਹ 10-20 ਮਿੰਟ ਚ ਪਹੁੰਚ ਜਾਣੀ ਹੈ।
ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਬਾਈ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਵੀਰੇ, ਕੱਲ ਵੱਛੀ ਸੂਈ ਆ।
ਠੀਕ ਹੈ।
ਚਾਰ ਦੰਦ ਆ ਮੂੰਹੋਂ ਵੀਰੇ ਇਹ। ਠੀਕ ਹੈ, ਵੱਛਾ ਦਿੱਤਾ ਵੀਰੇ ਇਹਨੇ।
ਬੱਚਾ ਕੀ ਦਿੱਤਾ ਇਹਨੇ? ਠੀਕ ਹੈ ਬਾਈ।
ਹਾਂਜੀ ਬਾਈ ਜੀ।
ਕੀ ਡਿਮਾਂਡ ਰਹਿਣੀ ਹੈ?
ਡਿਮਾਂਡ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਓ, 1,75,000 ਦੀ ਵੱਛੀ ਦੇਵਾਂਗੇ ਆਪਾਂ ਇਹ।
1.75 ਦੀ।
ਹਾਂ, ਮੁੱਲ ਨਹੀਂ ਗਏ ਵੀਰੇ, ਮੁੱਲ ਕਰਾਉਣ ਨੂੰ 2.20 ਕਰਾ ਲਓ, 2 ਕਰਾ ਲਓ, ਉਹਦਾ ਕੋਈ ਫਾਇਦਾ ਨਹੀਂ ਹਨਾ।
ਠੀਕ ਹੈ।
ਹਾਂਜੀ, ਚਾਰ ਦੰਦ ਰੀਜਨਲ ਆ ਵੀਰੇ, ਉਹ ਨਹੀਂ ਗੱਲ ਵੀ ਆਪਾਂ ਭਰੀ ਨੂੰ ਆਖਾਂਗੇ ਲੂਣ ਸੁੰਦੀ ਹੈ ਵੀਰੇ।
ਠੀਕ ਹੈ।
ਆ ਦੇਖ ਲਓ ਦੰਦ,
ਸੋ ਦੋਸਤੋ, ਪਹਿਲਣ ਚਾਰ ਦੰਦ ਵੈੜ।
ਜਾਂ ਆਪਾਂ ਦੋਂਦੀ ਕਹੀਏ ਹਨਾ।
ਠੀਕ ਹੈ, ਓਕੇ ਬਾਈ, ਤੋਰ।
ਆਹ ਦੇਖ ਲਓ, ਦੋ ਚਵਾਈਆਂ ਹੋਈਆਂ ਵੀਰੇ, ਸਵੇਰੇ 5 ਵਜੇ ਵੱਛੀ ਧਾਰ ਧਾਰ ਖਾਲੀ ਕਰੀ ਹੋਈ ਆ।
ਠੀਕ ਹੈ,
ਕੱਲ ਸ਼ਾਮ ਨੂੰ ਚਵਾਈ ਹੋਈ ਆ, ਅੱਜ ਸਵੇਰ ਹੋਈ ਆ ਵੀਰੇ।
ਠੀਕ ਹੈ।
ਹਾਂ ਬੱਚੇ,
ਸੋ ਪਹਿਲਣ ਚਾਰ ਦੰਦ ਤੇ ਸਵੇਰ 5 ਵਜੇ ਦੀ ਚੋਈ, ਲਗਭਗ 12:30 ਵਜੇ ਮੈਂ ਵੀਡੀਓ ਬਣਾ ਰਿਹਾ। ਰੇਟ 1.75 ਆ ਦੋਸਤੋ। ਵੱਛਾ ਇਹਨੇ ਦਿੱਤਾ ਹੈ, ਤੋਰ ਕੇ ਤੁਹਾਨੂੰ ਇਹ ਦਿਖਾ ਦਿੰਦੇ ਆ। ਖੋਲਿਓ ਬਈ। ਚੰਗੇ ਕੱਦ ਕਾਠ ਦੀ ਸੋਹਣੀ ਵਹਿੜ ਆ ਦੋਸਤੋ। ਹਵਾਨੇ ਤੇ।
ਤਿਆਰੀ ਤਾਂ ਬਾਈ ਜੀ ਨਾ ਸੂਣ ਮੌਕੇ ਬਹੁਤ ਜ਼ਿਆਦਾ ਕਰੀ ਹੋਈ ਆ ਬੈੜ ਨੇ, ਜਮਾ ਖਾਲੀ ਕਰੀ ਹੋਈ ਆ ਸਵੇਰੇ 5 ਵਜੇ ਵੀਰੇ।
ਠੀਕ ਹੈ, ਓਕੇ,
ਹਾਂ, ਉਹ ਗੱਲ ਨਹੀਂ, ਆਪਾਂ ਵੀਡੀਓ ਬਣਾਉਣੀ ਆ ਤੇ ਵੀਰੇ ਆਪਾਂ ਰੋਕ ਕੇ ਬੈਠ ਦੀ ਵੀਡੀਓ ਬਣਾਵਾਂਗੇ ਹਨਾ।
ਠੀਕ ਹੈ ਬਾਈ, ਮੋੜ ਲਿਓ ਇੱਥੇ। ਸੋ ਦੋਸਤੋ, ਬਾਈ ਕਹਿੰਦਾ ਵੀ ਬੂੰਦ ਬੂੰਦ ਚੋਤੀ ਸੀ, ਬੌਲਾ ਖਾਲੀ ਕਰਤਾ ਸੀ। ਬਹੁਤ ਸੋਹਣੀ ਵਹਿੜ ਹੈ। ਸੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ। ਇਹਦੇ ਨਾਲ ਮੇਲ ਕਾਫ ਹੈ, ਇਹਨੇ ਵੱਛੇ ਨੂੰ ਜਨਮ ਦਿੱਤਾ। ਇਹ ਤੋਂ ਬਾਅਦ 2 ਨੰਬਰ ਤੇ ਜਿਹੜੀ ਵਹਿੜ ਉਹਦੀ ਵੀ ਡਿਟੇਲ ਬਾਈ ਤੋਂ ਪੁੱਛਾਂਗੇ। ਜਿਹੜੀ 2 ਨੰਬਰ ਤੇ ਗਾਂ ਬਾਈ, ਕੀ ਡਿਟੇਲ ਹੈ ਜੀ?
ਹਾਂਜੀ ਬਾਈ ਜੀ। ਇਹ ਵੀਰੇ ਦੂਜਾ ਸੂਆ, ਸੋਮਵਾਰ ਵੱਛੀ ਸੂਈ ਆ, ਅੱਜ ਸ਼ੁੱਕਰਵਾਰ ਦਿਨ ਆ ਹਨਾ। ਠੀਕ ਹੈ, ਸਹੀ ਬਾਈ ਜੀ 20 ਕਿਲੋ ਦੁੱਧ ਕੰਡਾ ਲਾ ਕੇ ਵੀਰੇ ਲੈ ਸਕਦਾ ਦੋ ਟਾਈਮ ਆਪਦਾ।
ਠੀਕ ਹੈ।
ਹਾਂਜੀ, ਪਹਿਲਾਂ ਨੇ 27-28 ਕਿਲੋ ਦੁੱਧ ਦਿੱਤਾ, 30 ਕਿਲੋ ਦੁੱਧ ਵੱਛੀ ਨੇ ਦੇਣਾ ਭਰਾ।
ਇਹਦੀ ਡਿਮਾਂਡ?
ਡਿਮਾਂਡ ਬਾਈ ਜੀ 1,35,000 ਦੀ ਵੱਛੀ ਦੇਵਾਂਗੇ ਇਹ ਆਪਾਂ।
ਬੱਚਾ ਵੱਛੀ ਇਹਦੇ ਨਾਲ?
ਵੱਛੀ ਹੈ ਵੀਰੇ।
ਖੋਲੀ ਬਾਈ। ਸੋ ਦੋਸਤੋ, 20 ਕਿਲੋ ਅੱਜ ਦੁੱਧ ਹਾਜ਼ਰ ਹੈ, ਹਜੇ ਤਾਜੀ ਸੂਈ ਵੀ।
ਹਾਂਜੀ, ਹਾਂ ਪ੍ਰੋਪਰ ਸਵੇਰੇ ਖਾਲੀ ਹੋਈ ਹੈ ਵੀਰੇ। ਹਾਂਜੀ,
ਰੇਟ ਤੁਸੀਂ ਸੁਣ ਲਿਆ, ਥਣ ਇਹਦੇ ਹੱਥੀਂ ਚਵਾਈ ਵਾਲੇ ਹੈ, ਢਾਂਚਾ ਸੋਹਣਾ।
ਚੁਆ ਚੂ ਬੜਾ ਚੰਗਾ ਲੱਗਿਆ ਵੀਰੇ, ਛੇ ਦੰਦ ਆ ਮੂੰਹੋਂ, ਇਹ ਨਹੀਂ ਗੱਲ ਵੀ ਦੰਦਾਂ 'ਚ ਭਰੀ ਹੋਊਗੀ।
ਠੀਕ ਹੈ। ਸੋ ਇਹ 6 ਦੰਦ ਵੈੜ, ਦੂਜਾ ਸੂਆ ਸੂਈ ਹੈ, ਤਾਜੀ ਬਿਲਕੁਲ ਸੂਈ ਹੈ ਤੇ ਵੱਛੀ ਇਹਦੇ ਨਾਲ ਹੈ। ਵੱਛੀ ਦਾ ਨਾੜੂਆ ਵੀ ਕੱਚਾ ਤੇ ਬਾਕੀ ਬੱਚੇ ਤੋਂ ਪਤਾ
ਇਹ ਸੋਮਵਾਰ ਸੂਈ ਹੈ ਵੀਰੇ, ਵੀਡੀਓ ਪਈ ਆਪਣੇ ਕੋਲੇ।
ਠੀਕ ਹੈ।
ਠੀਕ ਹੈ, ਨਹੀਂ ਆਪਾਂ ਕਹਿੰਦੇ ਵੀ ਕੱਲ ਸੂਈ ਹੈ, ਸੋਮਵਾਰ ਦੀ ਸੂਈ ਆ।
ਠੀਕ ਹੈ।
ਵੀਡੀਓ ਸਾਰੀ ਜੇਰ ਦੀ ਕੰਪਲੀਟ ਹੈ ਵੀਰੇ, ਹਨਾ।
ਓਕੇ, ਸੋ ਇਹ ਵੱਛੀ ਇਹਦੇ ਨਾਲ 1.35 ਦੀ ਦੋਸਤੋ ਇਹ ਗਾਂ ਤੁਹਾਨੂੰ ਮਿਲੂਗੀ। ਇਸ ਤੋਂ ਅੱਗੇ ਗੁਰਤੇਜ ਬਾਈ 3 ਨੰਬਰ ਤੇ ਜਿਹੜੀ ਗਾਂ,
ਇਹ ਵੀ ਦੂਜਾ ਸੂਆ ਵੀਰੇ, ਇਹ ਕੱਲ ਸੂਈ ਹੈ ਵੈੜ, ਕੱਲ ਵਾਲੀ ਰਾਤ ਹੈ ਇਹ।
ਠੀਕ ਹੈ, ਬੱਚਾ ਇਹਨੇ ਵੱਛੀ ਦਿੱਤੀ ਹੈ।
ਠੀਕ ਹੈ, ਵੱਛੀ ਹੈ ਵੀਰੇ, ਵੱਛੀ ਨੂੰ ਜਨਮ ਦਿੱਤਾ ਇਹਨੇ।
ਠੀਕ ਹੈ, ਕੀ ਡਿਮਾਂਡ ਰਹਿਣੀ ਹੈ?
ਹਾਂਜੀ, ਡਿਮਾਂਡ ਵੀਰੇ 1,25,000 ਦੀ ਵੱਛੀ ਦੇਵਾਂਗੇ ਇਹ ਆਪਾਂ।
ਠੀਕ ਹੈ, ਖੋਲੀ ਬਾਈ।
ਹਾਂਜੀ,
ਸੋ ਦੋਸਤੋ 1.25 ਦੀ, ਇਹਦੇ ਨਾਲ ਵੀ ਵੱਛੀ ਹੈ ਸਾਹਮਣੇ ਤੁਸੀਂ ਦੇਖ ਲਓ।
ਹਾਂ ਵੱਛੀ ਹੈ ਵੀਰੇ, 17-18 ਕਿਲੋ ਬੋਲੇ ਤੋਂ ਹੁਣ ਸਟਾਰਟਿੰਗ ਹੈ ਇਹਦੀ, ਜਮਾ ਖਾਲੀ ਹੋ ਕੇ।
ਠੀਕ ਹੈ,
ਹਾਂਜੀ, ਪਹਿਲੇ 27-28 ਕਿਲੋ ਦੁੱਧ, 30 ਕਿਲੋ ਦੁੱਧ ਦੇਣਾ ਵੀਰੇ।
ਹੱਥੀਂ ਚਵਾਈ ਵਾਲਾ ਥਣ ਬਹੁਤ ਸੋਹਣਾ ਲੱਗਾ ਇਹਦੇ। ਚੰਗੇ ਢਾਂਚੇ ਦੀ ਹੈ।
ਚੁਆ ਚੂ ਬੜਾ ਚੰਗਾ ਲੱਗਿਆ ਵੀਰੇ, ਭਾਵੇਂ ਹੱਥੀਂ ਜਿਵੇਂ ਮਰਜ਼ੀ ਚੋਈ ਜਾਓ ਆਪਾਂ।
ਠੀਕ ਹੈ, ਸੋ 1.25 ਲੱਖ ਦੀ ਇਹ ਵੈੜ ਤੁਹਾਨੂੰ ਮਿਲ ਜਾਣੀ ਹੈ।
ਹਾਂਜੀ
ਹਵਾਨਾ ਅੱਗੋਂ ਵੀ ਚੰਗਾ ਤੇ ਪਿਛਾਂਹ ਨੂੰ ਵੀ ਚੰਗਾ, ਬਾਕੀ ਪ੍ਰਿੰਟ ਸੋਹਣਾ, ਡੱਬੀ ਹੈ, ਡਿਜ਼ਾਈਨ ਵਾਲੀ ਹੈ। ਦੂਜਾ ਸੂਆ, ਚੰਗੀ ਭਰੀ ਵੀ ਹੈ ਹਵਾਨੇ ਵੱਲੋਂ। ਇਹਦੇ ਨਾਲ ਵੱਛੀ ਸਾਹਮਣੇ ਬੈਠੀ ਹੈ। ਇੱਕ ਹੋਰ ਗਾਂ ਇਦੋਂ ਅੱਗੇ ਤੁਹਾਨੂੰ ਦਿਖਾਉਣੇ ਆ। ਬਾਈ 4 ਨੰਬਰ ਤੇ ਸੂਈ ਸਵਾਈ।
ਹਾਂਜੀ ਵੀਰੇ, ਇਹ ਦੂਜਾ ਸੂਆ ਵੈੜ ਵੀਰੇ, ਇਹ ਮੰਗਲਵਾਰ ਸੂਈ ਹੈ ਵੀਰੇ, ਆਪਣੇ ਕੋਲ ਹੀ ਸੂਈ ਹੈ ਵੱਛੀ ਤੇ ਜੇਰ ਜੂਰ ਕੰਪਲੀਟ ਆ ਸਾਰਾ ਕੁਛ।
ਠੀਕ ਹੈ,
ਹਾਂਜੀ ਵੀਰੇ, ਹੁਣ 20-21 ਕਿਲੋ ਬੋਲੀ ਤਿਆਰ ਹੈ ਇਹਦੇ ਥੱਲੇ।
ਠੀਕ ਹੈ। ਅੱਛਾ, ਇਹਦੀ ਡਿਮਾਂਡ ਬਾਈ?
ਹਾਂਜੀ ਵੀਰੇ, ਡਿਮਾਂਡ ਵੀਰੇ 1,35,000 ਦੀ ਵੱਛੀ ਦੇਵਾਂਗੇ ਆਪਾਂ।
ਖੁੱਲ ਗਏ ਨੂੰ ਦੋਸਤੋ 1.35 ਦੀ, ਤੇ ਇਹਦੇ ਹਵਾਨੇ ਤੇ ਵੀ ਹਜੇ ਭਲੂਣ ਹੈਗੀ ਹੈ।
ਹਾਂਜੀ,
ਮੰਗਲਵਾਰ ਨੂੰ ਸੂਈ ਹੈ, ਸ਼ੁੱਕਰਵਾਰ ਵੀਡੀਓ ਬਣ ਰਹੀ ਹੈ।
ਸਵੇਰੇ ਆਏ ਨਹੀਂ ਵੀਰੇ, ਸਾਰੀਆਂ ਵੈੜਾਂ ਖਾਲੀ ਹੋਈਆਂ ਹੋਈਆਂ 4:30 ਤੋਂ ਲੈ ਕੇ 5 ਵਜੇ ਦੇ ਵਿਚਕਾਰ ਬਾਈ ਜੀ, ਚਾਰੋਂ ਵੈੜਾਂ ਖਾਲੀ ਕਰੀਆਂ ਹੋਈਆਂ।
ਠੀਕ ਹੈ, ਓਕੇ,
ਹਾਂਜੀ, ਸ਼ਾਮ ਦੇ ਟਾਈਮ ਬਹੁਤ ਭਰਦੀਆਂ ਸੋਹਣੀਆਂ ਵੀਰੇ ਇਹ।
ਠੀਕ ਹੈ। ਸੋ ਦੇਖੋ ਦੋਸਤੋ ਢਾਂਚਾ, ਥੱਲੇ ਭਲੂਣ ਹੈ ਹਵਾਨੇ ਦੇ ਉੱਤੇ, ਕਿਉਂਕਿ ਤਾਜ਼ੇ ਸੂਏ ਪਸ਼ੂ ਦੇ ਕੇਰਾਂ ਹੁੰਦੀ ਹੈ ਤੇ ਅਜੇ ਸੂਈ ਨੂੰ ਦੇਣੀ ਤਿੰਨ ਕੁ ਹੋਏ ਹੈ ਤਾਂ ਭਲੂਣ ਰਹਿਣੀ ਹੈ। ਸੋ 20-21 ਕਿਲੋ ਤੋਂ ਸ਼ੁਰੂਆਤ ਹੈ।
30 ਕਿਲੋ ਤੋਂ ਬਾਰ-ਬਾਰ ਦੁੱਧ ਦੇਣਾ ਵੀਰੇ ਇਹਨੇ, ਘੱਟ ਨਹੀਂ ਰਹਿੰਦੀ ਵੱਛੀ।
ਠੀਕ ਹੈ।
ਹਾਂਜੀ,
ਸੋ ਇਹ ਤੁਹਾਨੂੰ ਦੋਸਤੋ ਸੂਈਆਂ ਸਵਾਈਆਂ ਚਾਰ ਦਿਖਾਤੀਆਂ, ਚਾਰ ਹੀ ਗੱਭਣ ਖੜੀਆਂ। ਬਈ ਇਧਰੋਂ ਗੱਭਣਾਂ ਚੋਂ ਪਹਿਲੇ ਨੰਬਰ ਤੇ ਜਿਹੜੀ ਗੱਭਣ।
ਪਹਿਲਣ ਵੈੜ ਆ ਵੀਰੇ, ਇਹਨੇ 27-28 ਕਿਲੋ ਪਹਿਲਣ ਨੇ ਦੁੱਧ ਦਿੱਤਾ, ਦੂਜਾ ਸੂਆ ਹੁਣ ਸੂਗੀ ਇਹ।
ਠੀਕ ਹੈ, ਕਿੰਨੇ ਦਿਨ ਲਊਗੀ ਹਜੇ?
ਹਾਂਜੀ, ਇਹਨੇ 5-7 ਲੈ ਜੂਗੀ ਬਾਈ ਜੀ।
ਇਹਦੀ ਡਿਮਾਂਡ ਕੀ ਰਹਿਣੀ ਹੈ?
ਡਿਮਾਂਡ ਬਾਈ ਜੀ 1,30,000 ਦੀ ਦੇਵਾਂਗੇ ਵੈੜ ਇਹ ਆਪਾਂ।
ਓਕੇ, ਸੋ 1.30 ਦੀ ਦੋਸਤੋ।
ਹਾਂਜੀ,
ਹਵਾਨਾ ਦੇਖ ਲਿਓ, ਢਾਂਚਾ ਦੇਖ ਲਓ, ਚੰਗਾ ਵੱਡਾ ਸਟਰਕਚਰ ਹੈ। ਦੂਜਾ ਸੂਆ, ਥਣ ਇਹਦੇ ਵੀ ਹੱਥੀਂ ਚਵਾਈ ਵਾਲੇ ਹੈ।
30 ਕਿਲੋ ਤੋਂ ਬਾਹਰ ਬਾਹਰ ਦੁੱਧ ਦੇਣਾ ਵੀਰੇ ਇਹਨੇ, ਖਰਾ ਉਹ ਨਹੀਂ ਗੱਲ ਵੀ ਬਹੁਤ ਸੋਹਣੀ ਤਿਆਰੀ ਕਰੂਗੀ ਵੈੜ ਹਜੇ।
ਠੀਕ ਹੈ।
ਹਾਂ, 5-4 ਦਿਨ ਸੂੰਦੀ ਵੀ ਨਹੀਂ ਭਰਾ।
ਸੋ ਇਹ ਗੱਭਣ ਵੈੜ, ਹਵਾਨਾ ਹੁਣੇ ਹੀ ਦੇਖ ਲਓ ਤੁਸੀਂ, ਕਾਫੀ ਚੰਗਾ ਹਵਾਨਾ ਭਰਿਆ। ਖੈਰ ਹਜੇ ਦਹਿਣੇ ਲੈਂਦੀ ਹੈ ਸੂਣ ਚ।
ਪਤਲੀ ਚਮੜੀ ਦਾ ਹਵਾਨਾ ਦੋਸਤੋ, ਇਹ ਜਦੋਂ ਸੂ ਪੂਗੀ ਉਦੋਂ ਬਾਅਦ ਜਦੋਂ ਚੋਂਗੇ ਸਾਰਾ ਨੁਚੜਿਆ ਕਰੂਗਾ, ਇਦਾਂ ਦਾ ਰੁੱਖ ਆ।
ਬਹੁਤ ਸੋਹਣਾ ਵੀਰੇ ਇਹੋ ਜਿਹਾ ਹਰੇਕ ਦੇ ਨਹੀਂ ਹੁੰਦਾ ਹਨਾ।
ਇਹ ਤੋਂ ਅੱਗੇ ਬਾਈ?
ਇਹ ਵੀਰੇ ਤੀਜਾ ਸੂਆ ਸੂਗੀ ਵੈੜ ਇਹ।
ਠੀਕ ਹੈ।
ਹਾਂਜੀ।
ਕਿੰਨਾ ਟਾਈਮ ਲਊ ਹਜੇ ਸੂਣ ਚ?
ਇਹ ਹਫਤਾ ਲੈ ਜੂਗੀ ਵੀਰੇ ਹਜੇ।
ਠੀਕ ਹੈ।
ਹਾਂਜੀ।
ਡਿਮਾਂਡ ਇਹਦੀ ਬਾਈ?
ਡਿਮਾਂਡ ਵੀਰੇ 1,25,000 ਦੀ ਵੈੜ ਦੇਵਾਂਗੇ, ਹਾਂ ਨਾ ਵੀਰੇ ਇਹ।
ਠੀਕ ਹੈ, ਖੋਲ ਦੀ ਬਾਈ। ਸੋ 1.25 ਦੀ, ਤੀਜਾ ਸੂਆ।
ਹਾਂਜੀ।
ਬਰੀਡਿੰਗ ਤੇ ਕੰਮ ਕਰਨਾ, ਬੜੇ ਚੰਗੇ ਬੱਚੇ ਦੇਊਗੀ।
ਐ ਮੈਂ ਕਹਿੰਦਾ ਵੀਰੇ ਆਪਾਂ ਭਾਵੇਂ ਦੂਜਾ ਕਹਿ ਦਈਏ, ਸਹੀ ਤੀਜਾ ਸੂਆ ਸੂਣਾ ਵੀਰੇ।
ਠੀਕ ਹੈ।
30 32 ਕਿਲੋ ਦੁੱਧ ਦਿੱਤਾ ਹੋਇਆ ਵੀਰੇ ਦੂਜੇ ਸੂਏ ਚ ਇਹਨੇ।
ਓਕੇ। ਸੋ
ਹਫਤਾ ਲੈ ਜੂ ਸੂਣ ਚ ਵੀਰੇ ਜੀ।
ਹਜੇ ਹਫਤਾ ਲੈਂਦੀ ਹੈ ਸੂਣ ਚ। ਬਹੁਤ ਸੋਹਣਾ ਹਵਾਨਾ ਇਹਦਾ ਵੀ, ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਆ। ਢਾਂਚਾ ਤੁਸੀਂ ਤੁਰਦੀ ਤੋਂ ਦੇਖ ਹੀ ਰਹੇ ਹੋ। ਪੇਟ ਵਾਲੀ ਗਾਂ ਦੋਸਤੋ, ਚੰਗੇ ਬੱਚੇ ਪਾਊਗੀ। ਬਾਕੀ ਹਵਾਨਾ ਪਿਛਾਂਹ ਦੇਖੋ, ਚੰਗਾ ਰੁੱਖ ਹਵਾਨੇ ਦਾ, ਅਗਾੜੀ ਬਹੁਤ ਸੋਹਣੀ ਭਰੀ ਬੈਠੀ ਹੈ, ਪਿਛਾਂਹ ਵੀ ਹਵਾਨਾ ਚੰਗਾ ਭਰੂਗੀ। ਇਹ ਤੁਸੀਂ ਇਹਦੇ ਹਵਾਨੇ ਦੇ ਰੁੱਖ ਦੇਖ।
35 ਕਿਲੋ ਦੁੱਧ ਦੇ ਦੇਣਾ ਭਰਾ ਇਹਨੇ, ਜਮਾਂ ਕੋਈ ਵੀਰ ਲੈ ਕੇ ਜਾਂਦਾ ਬਹੁਤ ਵਧੀਆ ਤਿਆਰੀ ਕਰੂਗੀ।
ਠੀਕ ਹੈ ਬਾਈ, ਇਹ ਤੋਂ ਅੱਗੇ ਜਿਹੜੀ?
ਇਹ ਦੂਜਾ ਸੂਆ ਵੀਰੇ।
ਕਿੰਨੇ ਕੁ ਦਿਨ ਲਊ ਸੂਣ ਚ?
ਇਹ ਵੀਰੇ 5-4 ਦਿਨ ਹੀ ਲਊਗੀ ਸੂਣ ਚ।
ਠੀਕ ਹੈ, ਕੀ ਡਿਮਾਂਡ ਰਹਿਣੀ ਹੈ ਇਹਦੀ?
ਡਿਮਾਂਡ ਵੀਰੇ ਇਹਦਾ 1,35,000 ਹੀ ਲੈਣ ਦੇਣ ਇਹਦਾ ਵੀਰੇ।
ਤੋਰ ਦੀ ਬਾਈ।
ਹਾਂਜੀ।
ਸੋ ਦੋਸਤੋ ਹਜੇ ਦਿਨ ਲੈਂਦੀ ਹੈ, ਚੰਗੇ ਕੱਦ ਕਾਠ ਦੀ ਹੈ।
30 ਕਿਲੋ ਦੁੱਧ ਦਿੱਤਾ ਹੋਇਆ ਪਹਿਲਾਂ ਵੈੜ ਨੇ ਵੀਰੇ, ਦੂਜੇ ਸੂਏ ਸੂਗੀ ਹੁਣ ਇਹ।
ਠੀਕ ਹੈ।
ਹਾਂ, 5-4 ਦਿਨ ਲਊਗੀ ਸੂਣ ਚ। ਫੁੱਲ ਬਰੀਕ ਬਰੂਕ ਆ, ਹਾਈਟ ਹੁਈਟ ਪੂਰੀ ਆ ਦੇਖੋ ਵੀਰੇ।
ਸੋ ਦੇਖੋ ਵੈੜ, ਫਿਟਿੰਗ ਵਾਲਾ ਹਵਾਨਾ, ਥੋੜੀ ਥੋੜੀ ਭਲੂਣ ਹਵਾਨੇ ਤੇ ਜ਼ਰੂਰ ਹੈ, ਪਰ ਚੌੜਾਈ ਚੰਗੀ ਆ ਹਵਾਨੇ ਦੀ। ਸੋ ਰੇਟ 1.35, ਦੂਜਾ ਸੂਆ ਇਹਨੇ ਸੂਣਾ। ਸੋ ਇਹ ਗੱਭਣ ਸੀਗੀ ਦੋਸਤੋ, ਤੇ ਇੱਕ ਲਾਸਟ ਉੱਤੇ ਗੱਭਣ ਵੈੜ ਹੋਰ ਤੁਹਾਨੂੰ ਦਿਖਾ ਦਿੰਦੇ ਆ। 8 ਨਗ ਸੀਗੇ ਤੇ 8ਵੇਂ ਨੰਬਰ ਤੇ ਜਿਹੜੀ ਵੈੜ ਦਿਖਾ ਰਹੇ ਆ ਬਾਈ, ਇਹਦੀ ਕੀ ਡਿਟੇਲ ਹੈ?
ਇਹ ਵੀਰੇ ਦੋ ਦੰਦ ਚੱਕਣ ਲੱਗੀ ਆ ਹਜੇ ਤੇ 16 ਦਿਨ ਵੱਛੀ ਦੇ 15 ਦਿਨ ਪਏ ਆ ਵੀਰ।
ਠੀਕ ਹੈ। ਓਕੇ।
ਹਾਂਜੀ।
ਠੀਕ ਹੈ, ਕੀ ਡਿਮਾਂਡ ਰਹਿਣੀ ਹੈ ਬਈ?
ਡਿਮਾਂਡ ਵੀਰੇ 1,42,000 ਦੀ ਵੱਛੀ ਦੇਵਾਂਗੇ ਆਪਾਂ।
ਠੀਕ ਹੈ, ਖੋਲ੍ਹੀ ਬਈ।
ਹਾਂਜੀ।
ਸੋ ਦੋਸਤੋ ਦੋ ਦੰਦ।
ਫੁੱਲ ਰਿਕਾਰਡ ਹੈ ਵੀਰੇ ਸਾਰਾ, ਸੀਮਨ ਟੇਲੇ ਦੀ ਮਿਲ ਜੂਗੀ ਵੀਰ।
ਠੀਕ ਹੈ।
ਹਾਂਜੀ।
ਸੋ ਹਜੇ ਦਿਨ ਲੈਂਦੀ ਹੈ 15, ਢਾਂਚਾ ਬਹੁਤ ਸੋਹਣਾ ਵੱਛੀ ਦਾ।
ਦੰਦ ਵੀ ਚੈੱਕ ਕਰਾਵਾਂ ਵੀਰੇ, ਐ ਨਹੀਂ ਕਿ ਵੀ ਚਾਰ ਹੋਊਗੀ, ਦੋ ਦੰਦ ਆ ਵੀਰੇ, ਦੋ ਦੰਦ ਮਾੜੇ ਮਾੜੇ ਕੱਢਦੀ ਆ ਜੀ।
ਠੀਕ, ਠੀਕ ਹੈ।
ਦਿਨ ਹਜੇ ਸਹੀ 16 ਪਏ ਆ ਵੱਛੀ ਦੇ ਵੀਰ।
ਸੋ 16 ਦਿਨ ਹਜੇ ਬਾਕੀ ਹੈ, ਦੋ ਦੰਦ ਵੱਛੀ, ਰੇਟ ਦੱਸਤਾ ਹੈ, ਡਿਟੇਲ ਦੱਸਤੀ ਹੈ, ਬਾਕੀ ਆ ਕੇ ਦੇਖ ਲਓ।
ਦੰਦ ਦਿਖਾ ਦਿੰਨੇ ਆ ਵੀਰ ਹਨਾ, ਦੰਦ ਵੀ ਚੈੱਕ ਕਰਾ ਦਿਓ ਭਰਾ।
ਸੋ ਦੰਦ ਦੋਸਤੋ ਕਨਫਰਮ। ਠੀਕ ਹੈ ਬਾਈ, ਓਕੇ। ਸੋ ਕਨਫਰਮ ਦੋ ਦੰਦ ਵੱਛੀ। ਸੋ ਇਹ ਦੋਸਤੋ ਅੱਜ ਦੀ ਵੀਡੀਓ ਦੇ 8 ਨਗ ਬਾਈ ਕੋਲ ਵਿਕਾਊ ਸੀ, ਅੱਠੇ ਤੁਹਾਨੂੰ ਦਿਖਾਤੇ ਹੈ। ਤਸੱਲੀ ਕਰਿਓ, ਨਗ ਜਿਹੜਾ ਤੁਹਾਨੂੰ ਜੱਚ ਗਿਆ ਉਸੇ ਦੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਸੋ ਬਹੁਤ ਮਿਹਰਬਾਨੀ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।